ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੀ ਨਵੀਂ ਵੀਡੀਓ ਦਾ ਸਵਾਗਤ ਹੈ ਜੀ। ਹਾਂਜੀ, ਆਪਾਂ ਅੱਜ ਸਲਵਾਰ ਦੀ ਬੈਲਟ ਬਣਾਵਾਂਗੇ ਤੇ ਆਪਾਂ ਅੱਜ ਤੁਹਾਨੂੰ ਦੱਸਾਂਗੇ ਕਿ ਬੈਲਟ ਵਿੱਚ ਆਪਾਂ ਕਿੰਨਾ ਕੱਪੜਾ ਛੱਡਣਾ, ਕਿੰਨਾ ਕੱਪੜਾ ਆਪਾਂ ਨੇਫੇ ਦਾ ਫੋਲਡਿੰਗ ਕਰਨਾ ਜੀ ਤੇ ਕਿਸ ਤਰੀਕੇ ਨਾਲ ਆਪਾਂ ਬੈਲਟ ਦੀਆਂ ਸਿਲਾਈਆਂ ਲਾਉਣੀਆਂ। ਤੇ ਹਾਂਜੀ, ਜਿਹੜੇ ਮੇਰੇ ਚੈਨਲ ਤੇ ਨਿਊ ਆ, ਜਿਨ੍ਹਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨੋਟੀਫਿਕੇਸ਼ਨ ਦਾ ਬਟਨ ਜ਼ਰੂਰ ਦਬਾਓ ਤਾਂ ਜੋ ਤੁਹਾਡੇ ਕੋਲ ਮੇਰੀਆਂ ਸਾਰੀਆਂ ਆਉਣ ਵਾਲੀ ਵੀਡੀਓ ਪਹੁੰਚ ਸਕਣ। ਹਾਂਜੀ, ਮੈਨੂੰ ਕਈ ਦਿਨਾਂ ਤੋਂ ਕਮੈਂਟ ਆ ਰਹੇ ਨੇ ਵੀ ਪਟਿਆਲਾ ਸਲਵਾਰ ਦੇ ਵਲ ਤੇ ਸਟਰੇਟ ਸਲਵਾਰ ਦੇ ਵਲ ਕਿਸ ਤਰੀਕੇ ਨਾਲ ਪੈਂਦੇ ਆ। ਉਹ ਆਪਾਂ ਵੀਡੀਓ ਇਸ ਤੋਂ ਬਾਅਦ ਪਾਵਾਂਗੇ ਜੀ। ਤੇ ਅੱਜ ਆਪਾਂ ਸਿਰਫ ਇੱਕ ਬੈਲਟ ਦੀ ਵੀਡੀਓ ਬਣਾਵਾਂਗੇ, ਛੋਟੀ ਜੀ ਵੀਡੀਓ ਜੀ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਤੇ ਵੀਡੀਓ ਕਰਦੇ ਹਾਂ ਸਟਾਰਟ। ਦੇਖੋ ਜੀ, ਆਪਣੇ ਕੋਲ ਬੈਲਟ ਦਾ ਕੱਪੜਾ ਕਟਿੰਗ ਕੀਤਾ ਹੋਇਆ ਤੇ ਬੈਲਟ ਆਪਣੀ ਪੂਰੀ ਹੈਗੀ ਜੀ 22 ਇੰਚ ਤਿਆਰ ਹੈ। ਤੇ ਦੇਖੋ, ਆਪਾਂ ਰੱਖੀ ਹੈ ਜੀ ਇਹ 23 ਇੰਚ, ਠੀਕ ਹੈ ਜੀ। 1 ਇੰਚ ਬੈਲਟ ਆਪਾਂ ਵੱਧ ਰੱਖੀ ਹੋਈ ਆ।
ਤੇ ਲੰਬਾਈ ਬੈਲਟ ਦੀ ਹੈਗੀ ਹੈ 7 ਇੰਚ।
ਤੇ ਆਪਾਂ ਸਿਲਾਈਆਂ ਕਿਸ ਤਰੀਕੇ ਨਾਲ ਲਾਉਣੀਆਂ ਹੈਗੀਆਂ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਬੈਕ ਸਾਈਡ ਵਾਲਾ ਕੱਪੜਾ ਆਊਗਾ ਆਪਣਾ ਬੈਲਟ ਦਾ, ਉੱਥੇ ਆਪਾਂ ਪੈਰ ਪੈਰ ਦੀ ਸਿਲਾਈ ਲਾਉਣੀ ਹੈ ਇਸ ਤਰੀਕੇ ਨਾਲ। ਅੱਧਾ ਅੱਧਾ ਇੰਚ ਦਾ ਕੱਪੜਾ ਰੱਖ ਲਾਂਗੇ ਜੀ ਇਸ ਤਰੀਕੇ ਨਾਲ। ਇਹ ਦੋ ਕੱਪੜੇ ਆਪਣੇ ਕੋਲ, ਬੈਕ ਤੇ ਫਰੰਟ। ਸਿਲਾਈ ਆਪਾਂ ਸਟਾਰਟਿੰਗ 'ਚ ਵੀ ਡਬਲ ਕਰ ਦੇਣੀ ਆ ਤੇ ਐਂਡ 'ਚ ਵੀ ਡਬਲ ਸਿਲਾਈ ਕਰ ਦੇਣੀ ਆ। ਇਸ ਤੋਂ ਬਾਅਦ ਆ ਗਿਆ ਆਪਣਾ ਜੀ ਫਰੰਟ ਵਾਲਾ ਪਾਸਾ, ਜਿੱਥੇ ਕਿ ਆਪਣੀ ਚਿੜੀ ਬਣਦੀ ਆ, ਠੀਕ ਹੈ ਜੀ। ਤੇ ਇੱਥੋਂ ਆਪਾਂ ਪੈਰ ਦਾ ਕੱਪੜਾ ਚੱਕਾਂਗੇ, ਠੀਕ ਹੈ ਜੀ। ਜੇ ਤੁਸੀਂ ਬੈਲਟ 4 ਇੰਚ ਦੀ ਪਾਉਣੀ ਆ ਤਾਂ ਆਪਾਂ 4.5 ਤੇ ਨਿਸ਼ਾਨੀ ਲਾਵਾਂਗੇ। ਜੇ ਤੁਸੀਂ ਬੈਲਟ 5 ਇੰਚ ਦੀ ਪਾਉਣੀ ਆ ਤਾਂ ਆਪਾਂ 5.5 ਤੇ ਨਿਸ਼ਾਨੀ ਲਾਵਾਂਗੇ। ਜਿੰਨੀ ਵੀ ਤੁਸੀਂ ਬੈਲਟ ਤਿਆਰ ਰੱਖਣੀ ਹੈ ਜੀ, ਉਸ ਤੋਂ ਆਪਾਂ ਅੱਧਾ ਇੰਚ ਕੱਪੜਾ ਉੱਪਰ ਰੱਖਾਂਗੇ ਇੱਥੇ, ਜਿਹੜਾ ਕਿ ਆਪਣੇ ਸਿਲਾਈ ਦੇ ਵਿੱਚ ਆਊਗਾ। ਤੇ ਆਪਾਂ ਬੈਲਟ ਪਾਉਣੀ ਹੈ ਜੀ 4 ਇੰਚ ਦੀ ਤਿਆਰ। ਆਪਾਂ ਕੀ ਕਰਨਾ ਜੀ, ਇਸ ਤਰੀਕੇ ਨਾਲ 4.5 ਤੇ ਨਿਸ਼ਾਨੀ ਲਾ ਦੇਣੀ ਹੈ ਤੇ ਅੱਧਾ ਅੱਧਾ ਇੰਚ ਦਾ ਆਪਾਂ ਕੱਪੜਾ ਲੈ ਲਾਂਗੇ ਸਿਲਾਈ 'ਚ ਇਸ ਤਰ੍ਹਾਂ। ਲਓ ਜੀ, ਸਿਲਾਈ ਲੱਗ ਗਈ। ਇਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਇਸ ਤੋਂ ਬਾਅਦ ਆਪਾਂ ਸਾਰੀ ਬੈਲਟ ਦੇ 4.5 4 ਇੰਚ ਦੇ ਨਿਸ਼ਾਨ ਲਾ ਦੇਣੇ ਆ ਤਾਂ ਜੋ ਆਪਣੀ ਬੈਲਟ ਕਿਤੇ ਵੱਡੀ ਛੋਟੀ ਨਾ ਹੋ ਸਕੇ। ਕਈ ਵਾਰ ਕੀ ਹੁੰਦਾ ਹੈਗਾ, ਇੱਕ ਪਾਸਾ ਸਲਵਾਰ ਦਾ ਆਪਣਾ ਉੱਚਾ ਹੋ ਜਾਂਦਾ, ਇੱਕ ਪਾਸਾ ਸਲਵਾਰ ਦਾ ਆਪਣਾ ਨੀਵਾਂ ਹੋ ਜਾਂਦਾ। ਉਹ ਕਿਸ ਤਰੀਕੇ ਨਾਲ ਹੁੰਦਾ ਜੀ, ਜਦੋਂ ਆਪਾਂ ਬੈਲਟ ਦੀ ਜਿਹੜੇ ਨੇਫਾ ਲੇੜਦੇ ਆ, ਉਹਦੇ ਵਿੱਚ ਕੱਪੜਾ ਵੱਧ ਘੱਟ ਆ ਜਾਂਦਾ। ਬਸ 4.5 4 ਇੰਚ ਦੇ ਨਿਸ਼ਾਨ ਲਾਉਣੇ ਆ।
ਦੂਸਰੀ ਸਾਈਡ ਵੀ। ਇਸ ਤਰ੍ਹਾਂ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਸ ਤਰੀਕੇ ਨਾਲ ਬੈਲਟ ਨੂੰ ਕਰਾਂਗੇ ਆਪਾਂ। ਜਿਹੜਾ ਆਪਾਂ ਚਿੜੀ ਦਾ ਕੱਪੜਾ ਰੱਖਿਆ ਹੋਇਆ, ਦੇਖੋ ਜੀ, ਜੇ ਆਪਾਂ ਚਿੜੀ ਦਾ ਕੱਪੜਾ ਰੱਖਿਆ, ਆਪਾਂ ਕੀ ਕਰਨਾ, ਇੱਥੋਂ ਇਸ ਤਰੀਕੇ ਨਾਲ ਕੱਪੜੇ ਨੂੰ ਇਸ ਤਰੀਕੇ ਨਾਲ ਹੱਥ ਨਾਲ ਪ੍ਰੈਸ ਕਰ ਲਾਂਗੇ ਇਸ ਤਰ੍ਹਾਂ। ਦੇਖੋ, ਜਿਹੜਾ ਆਪਾਂ ਕੱਪੜਾ ਸਿਲਾਈ 'ਚ ਲਿਆ ਸੀਗਾ, ਅੱਧਾ ਇੱਧਰ ਨੂੰ ਫੋਲਡਿੰਗ ਹੋ ਗਿਆ, ਅੱਧਾ ਇੱਧਰ ਨੂੰ ਫੋਲਡਿੰਗ ਹੋ ਗਿਆ। ਇਸ ਤੋਂ ਬਾਅਦ ਆਪਾਂ ਇੱਕ ਦੱਬਵੀਂ ਸੀਨ ਲਾ ਲਾਂਗੇ ਇਸ ਤਰੀਕੇ ਨਾਲ। ਇੱਧਰ ਦੱਬਵੀਂ ਸੀਨ ਲੱਗ ਜੂਗੀ ਇਹ ਤੇ ਇੱਕ ਇੱਧਰ ਦੱਬਵੀਂ ਸੀਨ ਲੱਗ ਜੂਗੀ। ਦੇਖੋ, ਇਸ ਤੋਂ ਬਾਅਦ ਆਪਾਂ ਕੀ ਕਰਨਾ, ਜਿਹੜੇ ਆਪਾਂ ਨਿਸ਼ਾਨ ਲਾਏ ਸੀਗੇ 4.5 4 ਜਿਹੜੇ ਨਿਸ਼ਾਨ ਲਾਏ ਸੀ ਆਪਾਂ, ਇੱਥੋਂ ਆਪਾਂ ਥੱਲੇ ਨੂੰ ਕੱਪੜਾ ਇਸ ਤਰੀਕੇ ਨਾਲ ਫੋਲਡਿੰਗ ਕਰ ਦੇਣਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਕੱਪੜਾ ਰੱਖਣਾ ਹੈਗਾ। ਜੇ ਤੁਸੀਂ ਨੇਫਾ 1 ਇੰਚ ਦਾ ਰੱਖਣਾ, 1 ਇੰਚ ਦਾ ਰੱਖ ਸਕਦੇ ਹੋ, 1.5 ਇੰਚ ਰੱਖਣਾ, 1.5 ਇੰਚ ਦਾ ਰੱਖ ਸਕਦੇ ਹੋ ਤੁਸੀਂ। ਇਸ ਤਰੀਕੇ ਨਾਲ ਨੇਫਾ ਮੈਂ ਲਾਉਂਗੀ ਤੇ ਨਿਸ਼ਾਨ 2 ਇੰਚ ਤੇ, ਠੀਕ ਹੈ ਜੀ। ਤੇ ਇੱਥੋਂ ਇਸ ਤਰੀਕੇ ਨਾਲ 2 ਇੰਚ ਦੇ ਆਪਾਂ ਆਪਣੇ ਨਿਸ਼ਾਨ ਨੂੰ ਇਸ ਤਰੀਕੇ ਨਾਲ ਫੋਲਡਿੰਗ ਕਰ ਦਾਂਗੇ। ਸਿਲਾਈ ਡਬਲ ਕਰ ਦਾਂਗੇ ਇੱਥੇ ਆਪਾਂ। ਤੇ ਆਪਾਂ ਜਿਹੜਾ 4-4 ਇੰਚ ਦੇ ਨਿਸ਼ਾਨ ਲਾਏ, ਉੱਥੋਂ ਕੱਪੜਾ ਇਸ ਤਰੀਕੇ ਨਾਲ ਕਰੀ ਜਾਣਾ ਫੋਲਡਿੰਗ। ਤੇ ਉੱਪਰਲਾ ਕੱਪੜਾ ਆਪਣਾ ਖਿੱਚ ਕੇ ਨਹੀਂ ਸਿਲਾਈ ਲਾਉਣੀ ਗੀ, ਉੱਪਰਲਾ ਕੱਪੜਾ ਸਿਰਫ ਹਲਕਾ ਹਲਕਾ ਜਿਹਾ ਰੱਖਣਾ ਹੈਗਾ ਤਾਂ ਜੋ ਆਪਣੇ ਉੱਪਰ ਨੇਫੇ ਵਿੱਚ ਕੋਈ ਵਲ ਨਾ ਪਵੇ।
ਦੇਖੋ ਜੀ, ਆਪਣੇ ਨੇਫੇ ਵਿੱਚ ਇੱਕ ਵੀ ਵਲ ਨਹੀਂ ਪਿਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਵਧੀਆ ਨੇਫਾ ਜਿਹੜਾ ਗਿਆ ਆਪਣਾ। ਤੁਸੀਂ ਇਸ ਤਰੀਕੇ ਨਾਲ ਆਪਣੀ ਬੈਲਟ ਤਿਆਰ ਕਰ ਸਕਦੇ ਹੋ। ਦੇਖੋ, ਬਹੁਤ ਵਧੀਆ ਬੈਲਟ ਬਣੀ ਜੀ। ਆਪਣੀ ਬੈਲਟ ਦੇ ਵਿੱਚ ਇੱਕ ਵੀ ਵਲ ਨਹੀਂ ਪਿਆ, ਕਿਤੇ ਵੀ ਕੋਈ ਵੀ ਵਲ ਨਹੀਂ ਪਿਆ। ਤੇ ਜੇ ਤੁਸੀਂ ਸਿੰਪਲ ਸਲਵਾਰ ਦੇ ਵਿੱਚ ਨੇਫਾ ਲੇੜਨਾ, ਉਹ ਨੇਫਾ ਬਹੁਤ ਵੱਡਾ, ਤੁਸੀਂ ਇਸ ਤਰੀਕੇ ਨਾਲ ਉਹਦੇ ਵਿੱਚ ਨਿਸ਼ਾਨ ਲਾ ਕੇ ਨੇਫਾ ਲੇੜ ਸਕਦੇ ਹੋ। ਤੇ ਸੋ ਫਰੈਂਡ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।